ਹੈਲੋ ਹੈਲੋ ਸਟੂਡੈਂਟ, ਮੈਂ ਕੁਲਵਿੰਦਰ ਜਖੇਪਲ ਤੁਹਾਡਾ ਸਵਾਗਤ ਕਰਦਾ Balaji Education Point ਦੇ ਅਫੀਸ਼ੀਅਲ ਚੈਨਲ ਤੇ। ਜਿੱਦਾਂ ਕਿ ਬੱਚੇ ਤੁਹਾਨੂੰ ਪਤਾ ਹੈ ਵੀ ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ ਇੰਗਲਿਸ਼ ਦਾ ਸ਼ਬਦਾਂ ਦਾ ਜਿਹੜਾ ਪੰਜਾਬੀ ਦੇ ਵਿੱਚ ਸ਼ੁੱਧ ਅਨੁਵਾਦ ਆਪਾਂ ਕਰ ਰਹੇ ਹਾਂ, ਠੀਕ ਹੈ। ਤਾਂ ਆਪਣੀਆਂ ਪਿਛਲੀਆਂ ਵੀਡੀਓ ਦੋ ਪੈ ਚੁੱਕੀਆਂ, ਇਹ ਤੀਸਰੀ ਵੀਡੀਓ ਜਿਹਦੇ ਵਿੱਚ ਆਪਾਂ ਕੁਝ ਕੁ ਸ਼ਬਦ ਡੇਲੀ ਲੈ ਕੇ ਆਉਂਦੇ ਹਾਂ, ਕੁਝ ਸ਼ਬਦ ਇਸ ਲਈ ਤਾਂ ਕਿ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਪੜ੍ਹਦੇ ਰਹੋ, ਠੀਕ। ਤਾਂ ਉਸੇ ਤਰ੍ਹਾਂ ਅੱਜ ਫਿਰ ਇਸ ਕਲਾਸ ਦੇ ਵਿੱਚ ਕੁਝ ਇੰਗਲਿਸ਼ ਦੇ ਸ਼ਬਦ ਜਿਨ੍ਹਾਂ ਦਾ ਪੰਜਾਬੀ ਦੇ ਵਿੱਚ ਆਪਾਂ ਸ਼ੁੱਧ ਅਨੁਵਾਦ ਕਰਨਾ ਹੈ, ਠੀਕ। ਤਾਂ ਅੱਜ ਫਿਰ ਦੇਖਦੇ ਹਾਂ ਅੱਜ ਵਾਲੇ ਸ਼ਬਦ, ਅੰਗਰੇਜ਼ੀ ਸ਼ਬਦਾਂ ਦਾ ਕੀ ਕਰਨਾ ਹੈ ਪੰਜਾਬੀ ਦੇ ਵਿੱਚ ਸ਼ੁੱਧ ਰੂਪ, ਠੀਕ ਹੈ। ਇਹਦੇ ਵਿੱਚ ਦੇਖੋ ਆਪਸ਼ਨ ਜਿਹੜੀ ਹੈ ਆਪਾਂ ਨੇ ਕੀਤਾ ਹੈ ਚੈਰਿਟੀ, ਮਤਲਬ ਦਾਨ ਕਰਨਾ, ਠੀਕ। ਦਾਨ ਕਰਨਾ ਜਿਹੜਾ ਆਪਾਂ ਦਾਨ ਪੁੰਨ ਕਰਦੇ ਹਾਂ ਉਸ ਨੂੰ ਬੋਲਿਆ ਜਾਂਦਾ ਹੈ। ਫਿਰ ਸਿਟੀਏਸ਼ਨ, ਸੋਭਾ ਪੱਤਰ, ਪੱਤਰ ਮਤਲਬ ਲੇਖ ਜਿਹਦੇ ਉੱਪਰ ਕੁਝ ਪੇਜ ਦੇ ਉੱਪਰ ਲਿਖਿਆ ਜਾਂਦਾ ਹੈ, ਠੀਕ ਹੈ। ਕਲੇਵਰ ਮਤਲਬ ਚਲਾਕ, ਜਿਹੜੇ ਬੰਦਾ ਚਲਾਕ ਹੋਵੇ ਉਹਨੂੰ ਕੀ ਕਿਹਾ ਜਾਂਦਾ ਹੈ? ਕਲੇਵਰ, ਠੀਕ। ਕਲੈਮ ਚੜ੍ਹਨਾ, ਚੜ੍ਹਨਾ ਮਤਲਬ ਉੱਪਰ ਵੱਲ ਜਾਣਾ, ਠੀਕ। ਕਲਾਊਡ, ਕਲਾਊਡ ਹੁੰਦੇ ਆ ਤੁਹਾਡੇ ਬੱਦਲ ਜਿਹੜੇ ਬਾਰਿਸ਼ ਕਰਦੇ ਨੇ, ਠੀਕ। ਕਲੂ ਸੁਰਾਗ, ਕਿਸੇ ਚੀਜ਼ ਦਾ ਆਪਾਂ ਨੂੰ ਕੋਈ ਕਲੂ ਮਿਲਣਾ, ਕੋਈ ਸੁਰਾਗ ਮਿਲਣਾ, ਠੀਕ ਹੈ। ਤਾਂ ਇਸ ਤਰ੍ਹਾਂ ਆਪਾਂ ਕੁਝ ਸ਼ਬਦ ਲੈ ਕੇ ਆ ਰਹੇ ਹਾਂ, ਹੋਰ ਸ਼ਬਦ ਵੀ ਨੇ ਤੁਹਾਡੇ ਇਸ ਵਿੱਚ। ਕੈਪੀਟਲ ਪੂੰਜੀ, ਠੀਕ ਹੈ, ਕੀ ਹੁੰਦਾ ਹੈ? ਪੂੰਜੀ। ਕਮੈਂਟ, ਕਮੈਂਟ ਹੁੰਦਾ ਟਿੱਪਣੀ ਕਰਨਾ, ਕਿਸੇ ਵੱਲੋਂ ਕੋਈ ਗੱਲ ਕੀਤੀ ਜਾਂਦੀ ਹੈ ਉਹਦੀ ਗੱਲ ਨੂੰ ਆਪਾਂ ਰੋਕ ਟੋਕ ਕੇ ਉਹਦੇ ਉੱਪਰ ਟਿੱਪਣੀਆਂ ਕਰੇ ਜਾਂਦੇ ਹਾਂ ਤਾਂ ਉਹ ਕਮੈਂਟ ਹੁੰਦਾ। ਜਿੱਦਾਂ ਤੁਸੀਂ ਚੈਟ ਦੇ ਵਿੱਚ, ਠੀਕ ਹੈ, ਜਾਂ ਵੀਡੀਓ ਦੇ ਉੱਪਰ ਕਮੈਂਟ ਕਰਦੇ ਹਾਂ ਤਾਂ ਉਹਨੂੰ ਕੀ ਕਿਹਾ ਜਾਂਦਾ ਹੈ? ਟਿੱਪਣੀ ਕਿਹਾ ਜਾਂਦਾ। ਕੌਨਸਿਵ ਲੈਂਸ ਅਵਤਲ ਦਰਪਣ, ਦਰਪਣ ਮਤਲਬ ਸੀਸਾ, ਠੀਕ ਹੈ, ਅਵਤਲ ਦਰਪਣ। ਉਸ ਤੋਂ ਬਾਅਦ ਕਨਫਲਿਕਟ ਸੰਘਰਸ਼, ਸੰਘਰਸ਼ ਕਰਨਾ, ਸਟਰਗਲ ਕਰਨਾ, ਠੀਕ। ਉਸ ਤੋਂ ਬਾਅਦ ਕੰਸੈਂਟ ਵਿਅੰਜਨ, ਕੰਟੈਂਪਰੇਰੀ, ਸਮਕਾਲੀ, ਠੀਕ ਹੈ। ਇਸ ਤਰ੍ਹਾਂ ਦੇ ਸ਼ਬਦ ਤੁਸੀਂ ਆਪਣੇ ਨੋਟ ਕਰਦੇ ਰਹੋ। ਤੇ ਦੁਬਾਰਾ ਦੱਸ ਰਿਹਾ ਵੀ ਉਹ ਸ਼ਬਦ ਨੇ ਜਿਹੜੇ ਅਸੀਂ, ਠੀਕ ਹੈ, ਪੇਪਰਾਂ ਦੇ ਵਿੱਚੋਂ ਲੈ ਕੇ ਆਏ ਆ ਜਾਂ ਜ਼ਿਆਦਾਤਰ ਬਾਰ-ਬਾਰ ਪੇਪਰਾਂ 'ਚ ਰਿਪੀਟ ਹੁੰਦੇ ਨੇ। ਬੇਸ਼ੱਕ ਅਸੀਂ ਵੀਡੀਓ ਛੋਟੀ ਬਣਾ ਕੇ ਪਾ ਰਹੇ ਹਾਂ, ਬਟ ਬਹੁਤ ਇੰਪੋਰਟੈਂਟ ਇਹ ਸ਼ਬਦ ਨੇ ਜਿਹੜੇ ਪੇਪਰਾਂ ਦੇ ਵਿੱਚ ਬਾਰ-ਬਾਰ ਆ ਰਹੇ ਨੇ। ਅੱਗੇ ਕੋਰੀਐਂਡਰ, ਧਨੀਆ, ਠੀਕ। ਕਰਾਊਡ, ਭੀੜ, ਬਹੁਤ ਸਾਰਾ ਇਕੱਠ, ਕਰਾਊਡ। ਕਰੰਸੀ, ਰੁਪਈਆ। ਕਾਪੀ, ਨਕਲ ਉਤਾਰਾ, ਕਿਸੇ ਚੀਜ਼ ਦੀ ਕਾਪੀ ਕਰਨੀ, ਠੀਕ ਹੈ, ਡਿਟੋ ਕਾਪੀ ਕਰ ਦੇਣੀ, ਜਿੱਦਾਂ ਦਾ ਦੇਖਿਆ ਉਦਾਂ ਦਾ ਹੀ ਲਿਖ ਦੇਣਾ, ਉਹਨੂੰ ਕੀ ਬੋਲਿਆ ਜਾਂਦਾ ਹੈ? ਨਕਲ ਉਤਾਰਾ। ਡੈਮੇਜ, ਨੁਕਸਾਨ, ਹਰਜ਼ਾਨਾ। ਜਦੋਂ ਆਪਣੀ ਚੀਜ਼ ਕੋਈ ਖਰਾਬ ਹੋ ਜੇ, ਆਪਾਂ ਕਹਿ ਦਿੰਦੇ ਹਾਂ ਵੀ ਡੈਮੇਜ ਹੋ ਗਈ, ਠੀਕ ਹੈ, ਤੇ ਉਹ ਚੀਜ਼ ਜਦੋਂ ਡੈਮੇਜ ਹੋ ਜੇ ਤਾਂ ਆਪਣਾ ਕੀ ਹੁੰਦਾ ਹੈ? ਨੁਕਸਾਨ ਹੁੰਦਾ ਹੈ, ਤੇ ਇਹਨੂੰ ਹਰਜ਼ਾਨਾ ਵੀ ਕਿਹਾ ਜਾਂਦਾ ਹੈ। ਡੈਮੋਕ੍ਰੇਸੀ, ਲੋਕਤੰਤਰ, ਠੀਕ ਹੈ। ਡੈਮੋਕ੍ਰੇਸੀ ਮਤਲਬ ਲੋਕਤੰਤਰ। ਲੋਕਤੰਤਰ ਮਤਲਬ ਉਹ ਹੁੰਦਾ ਜਿੱਥੇ ਸਰਕਾਰ ਜਿਹੜੀ ਹੁੰਦੀ ਹੈ ਕਿਹਨਾਂ ਵੱਲੋਂ ਚੁਣੀ ਜਾਂਦੀ ਹੈ? ਲੋਕਾਂ ਵੱਲੋਂ ਚੁਣੀ ਜਾਂਦੀ ਹੈ, ਉਸ ਨੂੰ ਕੀ ਬੋਲਿਆ ਜਾਂਦਾ ਹੈ? ਡੈਮੋਕ੍ਰੇਸੀ। ਠੀਕ ਹੈ। ਡਿਪਰੈਸ਼ਨ, ਉਦਾਸੀ, ਠੀਕ ਹੈ। ਡਿਪਰੈਸ਼ਨ ਦੇ ਵਿੱਚ ਰਹਿਣਾ, ਉਦਾਸ ਹੋਣਾ, ਉਦਾਸੀ ਦੇ ਵਿੱਚ ਰਹਿਣਾ ਹੁੰਦਾ ਹੈ। ਡਾਇਲੌਗ, ਡਾਇਲੌਗ ਹੁੰਦਾ ਮਤਲਬ ਗੱਲਬਾਤ। ਡਾਇਲੌਗ ਮਤਲਬ ਗੱਲਬਾਤ, ਜੋ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਡਾਇਰੈਕਟਰ, ਨਿਰਦੇਸ਼ਕ, ਨਿਰਦੇਸ਼ ਦੇਣ ਵਾਲਾ, ਜਿਹੜਾ ਨਿਰਦੇਸ਼ ਦਿੰਦਾ ਹੈ ਉਹਨੂੰ ਕੀ ਕਿਹਾ ਜਾਂਦਾ ਹੈ? ਡਾਇਰੈਕਟਰ, ਠੀਕ। ਤੇ ਅਗਲਾ ਡਰਾਫਟ ਮਤਲਬ ਖਰੜਾ। ਡਰਾਫਟ ਹੁੰਦਾ ਹੈ ਖਰੜਾ, ਇੱਕ ਲਿਖ ਕੇ ਦਿੱਤਾ ਜਾਂਦਾ ਆਪਾਂ ਨੂੰ ਪੂਰਾ, ਉਹਦੇ ਉੱਪਰ ਸਾਰਾ ਡਿਟੇਲ ਹੁੰਦੀ ਹੈ, ਉਹਨੂੰ ਕੀ ਬੋਲਦੇ ਹੁੰਦੇ ਹਾਂ ਅਸੀਂ? ਖਰੜਾ ਬੋਲਦੇ ਹੁੰਦੇ ਹਾਂ। ਤਾਂ ਇਸ ਤਰ੍ਹਾਂ ਤੁਹਾਡੇ ਜਿਹੜੇ ਇੰਗਲਿਸ਼ ਟੂ ਪੰਜਾਬੀ ਦੇ ਇਹ 60 ਵਰਡ ਜਿਹੜੇ ਆਪਣੇ ਵੱਲੋਂ ਹੋ ਚੁੱਕੇ ਨੇ, ਠੀਕ ਹੈ। ਤਾਂ ਆਪਣੇ ਇਹਨਾਂ ਨੂੰ ਪੜ੍ਹਦੇ ਜਾਇਓ। ਵੀਡੀਓ ਸਾਡੀ ਕਿੱਦਾਂ ਲੱਗਦੀ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਵੀਡੀਓ ਨੂੰ ਸ਼ੇਅਰ ਕਰਦੇ ਜਾਇਆ ਕਰੋ, ਠੀਕ। 60 ਹੋ ਗਏ, ਦੋ ਵੀਡੀਓ ਪਿਛਲੀਆਂ ਨੇ, ਇਹ ਤੀਸਰੀ ਤੁਹਾਡੇ ਲਈ ਆ ਗਈ। ਤਾਂ ਮੈਂ ਦੁਬਾਰਾ ਕਹਿ ਰਿਹਾ ਵੀ ਇਸ ਤਰ੍ਹਾਂ ਦੇ ਸ਼ਬਦ ਦੁਬਾਰਾ ਦੁਬਾਰਾ ਪੇਪਰ 'ਚ ਆਉਂਦੇ ਨੇ, ਠੀਕ ਹੈ। ਤੇ ਇਹ ਪੇਪਰ ਬੀ ਦੇ ਵਿੱਚ ਆਉਂਦੇ ਨੇ ਜ਼ਿਆਦਾਤਰ, ਤੇ ਬੀ ਪੇਪਰ ਦੇ ਵਿੱਚ ਤੁਹਾਡੀ ਮੈਰਿਟ ਜਾਂਦੀ ਹੈ, ਮਾਰਕਸ ਮਿਲਦੇ ਨੇ, ਉਹਦੇ ਆਧਾਰ ਤੇ ਹੀ ਤੁਹਾਨੂੰ ਜੌਬ ਮਿਲਦੀ ਹੈ। ਤਾਂ ਮੈਰਿਟ ਚਾੜਨ ਦੇ ਲਈ ਤੁਹਾਡਾ ਇੱਕ ਇੱਕ ਨੰਬਰ ਜਿਹੜਾ ਬਹੁਤ ਮਾਇਨੇ ਰੱਖਦਾ। ਇਸ ਕਰਕੇ ਇਹਨਾਂ ਨੂੰ ਛੱਡਿਓ ਨਾ, ਛੋਟੀ ਵੀਡੀਓ ਦੇਖ ਕੇ ਆਪਣੀ ਪੂਰਾ ਦੇਖਿਓ, ਲਿਖਦੇ ਜਾਇਓ, ਠੀਕ ਹੈ, ਤੇ ਕਮੈਂਟ ਕਰਦੇ ਜਾਇਓ।
ਤੇ ਸਾਡੀ ਜਿਹੜੀ ਵੀਡੀਓ ਹੈ ਇਹ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਦੁਬਾਰਾ Balaji Education Point ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਫਿਰ ਇਦਾਂ ਦੀਆਂ ਵੀਡੀਓ ਤੁਹਾਡੇ ਤੱਕ ਸਾਡੇ ਵੱਲੋਂ ਪਹੁੰਚਦੀਆਂ ਕੀਤੀਆਂ ਜਾਣਗੀਆਂ। ਸੋ ਅੱਜ ਦੇ ਇੰਨੇ ਨੇ, ਠੀਕ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ ਹੋਰ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਦੇ ਲੈ ਕੇ। ਉਦੋਂ ਤੱਕ ਧੰਨਵਾਦ ਤੇ ਤੁਸੀਂ ਉਦੋਂ ਤੱਕ ਇਹਨਾਂ ਸ਼ਬਦਾਂ ਨੂੰ ਪੜ੍ਹਦੇ ਰਹੋ, ਤਿਆਰੀ ਕਰਦੇ ਰਹੋ।